ਸਰਵਣ ਪੰਧੇਰ ਸੋਸ਼ਲ ਮੀਡੀਆ ਤੇ ਗਰਮ ਹੋ ਕੇ ਸਰਕਾਰ ਨੂੰ ਬੁਰਾ ਭਲਾ ਕਹਿੰਦੇ ਨੇ ਕਿ ਤੁਸੀਂ ਸਾਡੇ ਬਿਜਲੀ, ਪਾਣੀ ਅਤੇ ਜਿਹੜਾ ਸਾਡੀ ਸਾਫ਼ ਸਫਾਈ ਦਾ ਪ੍ਰਬੰਧ ਆ, ਉਹ ਹਜੇ ਤੱਕ ਮੁਕੰਮਲ ਨਹੀਂ ਕੀਤਾ ਅਤੇ ਬਾਰਡਰਾਂ ਦੇ ਉੱਤੇ ਅਸੀਂ ਤੁਹਾਨੂੰ ਚੇਤਾਵਨੀ ਦਿੱਤੀ ਸੀ ਕਿ ਜੇ ਤੁਸੀਂ 14 ਤਰੀਕ ਤੱਕ ਇਹ ਪ੍ਰਬੰਧ ਮੁਕੰਮਲ ਨਹੀਂ ਕਰੋਗੇ ਤਾਂ ਅਸੀਂ ਰਾਜਪੁਰੇ ਦਾ ਗਗਨ ਚੌਂਕ ਘੇਰਾਂਗੇ ਅਤੇ ਅੱਜ ਅਸੀਂ ਗਗਨ ਚੌਂਕ ਨੂੰ ਘੇਰਨ ਜਾ ਰਹੇ ਹਾਂ, ਕਿਉਂਕਿ ਤੁਸੀਂ ਹਜੇ ਤੱਕ ਸਾਨੂੰ ਬਿਜਲੀ ਦੀ ਕੋਈ ਵੀ ਸਪਲਾਈ ਨਹੀਂ ਦਿੱਤੀ ਹੈ ਅਤੇ ਸਾਨੂੰ ਇਸ ਤਰ੍ਹਾਂ ਮੁਸ਼ਕਲਾਂ ਦਾ ਸਾਹਮਣਾ ਆਉਂਦਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਚੇਤਾਵਨੀ ਦਿੱਤੀ ਸੀ ਕਿ ਜੇ ਸਰਕਾਰ ਸਾਡੀ ਬਿਜਲੀ ਦੀ ਸਮੱਸਿਆ ਨਹੀਂ ਹੱਲ ਕਰੇਗੀ ਤਾਂ ਅਸੀਂ ਗਗਨ ਚੌਂਕ ਘੇਰਾਂਗੇ ਅਤੇ ਹੁਣ ਅਸੀਂ ਗਗਨ ਚੌਂਕ ਘੇਰਨ ਜਾ ਰਹੇ ਹਾਂ ਅਤੇ ਇਸ ਦੇ ਪੂਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਦੋਵਾਂ ਮੋਰਚਿਆਂ ਵੱਲੋਂ, ਖਾਸ ਕਰਕੇ ਸ਼ੰਭੂ ਮੋਰਚੇ ਵੱਲੋਂ ਇਹ ਐਲਾਨ ਸੀਗਾ ਵੀ ਜੇ ਪੰਜਾਬ ਸਰਕਾਰ ਬਿਜਲੀ ਦਾ, ਪਾਣੀ ਦਾ, ਸਿਹਤ ਸਹੂਲਤਾਂ ਦਾ, ਸਫਾਈ ਦਾ ਪ੍ਰਬੰਧ ਨਹੀਂ ਕਰਦੀ ਹੈਗੀ ਤਾਂ 14 ਨੂੰ ਰਾਜਪੁਰੇ ਦਾ ਗਗਨ ਚੌਕ ਜਾਮ ਕੀਤਾ ਜਾਊਗਾ। ਸਰਕਾਰ ਨਾਲ ਦੋ ਦੌਰ ਦੀ ਗੱਲਬਾਤ ਹੋ ਗਈ ਆ। ਮੈਡੀਕਲ ਸੇਵਾਵਾਂ, ਸਫਾਈ, ਕੁਝ ਚੀਜ਼ਾਂ ਨਿਬੜ ਗਈਆਂ ਨੇ, ਪਰ ਬਿਜਲੀ ਦੀ ਸਪਲਾਈ ਜਿਹੜੀ ਸਭ ਤੋਂ ਮਹੱਤਵਪੂਰਨ ਆ, ਉਹਦੇ ਤੇ ਅੜਿੱਕਾ ਬਣਿਆ ਹੋਇਆ। ਕੱਲ ਸ਼ਾਮ ਨੂੰ ਪ੍ਰਸ਼ਾਸਨ ਕਹਿ ਕੇ ਗਿਆ ਸੀਗਾ ਵੀ ਮੀਟਿੰਗ ਕਰਨੀ ਆ, ਪਰ ਪ੍ਰਸ਼ਾਸਨ ਮੁੜਿਆ ਨਹੀਂ ਹੈਗਾ। ਤਾਂ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਮਸਲੇ ਦਾ ਹੱਲ ਨਹੀਂ ਕਰਦੇ ਤਾਂ ਤੁਸੀਂ ਗਗਨ ਚੌਂਕ ਜਾਮ ਕਰਾਉਣ ਲਈ ਜ਼ਿੰਮੇਵਾਰ ਹੋਵੋਗੇ। ਇਹ ਜ਼ਿੰਮੇਵਾਰੀ ਤੁਹਾਡੀ ਹੈਗੀ ਆ ਔਰ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਹੈਗੇ ਵੀ ਗਗਨ ਚੌਂਕ ਜਾਮ ਹੋਵੇ, ਸਾਡੇ ਮਸਲਿਆਂ ਦਾ ਨਿਬੇੜਾ ਕੀਤਾ ਜਾਵੇ ਤੇ ਪ੍ਰਸ਼ਾਸਨ ਲਗਭਗ ਗੱਲਬਾਤ ਨੂੰ ਨਿਬੇੜਨ ਵਿੱਚ ਨਾਕਾਮਯਾਬ ਹੋਇਆ ਵਾ। ਇਸ ਕਰਕੇ ਸਾਰੇ ਆਪਣੇ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਦੇ ਆ ਵੀ ਉਹ 14 ਦੇ ਗਗਨ ਚੌਂਕ ਜਾਮ ਦੀ ਤਿਆਰੀ ਪੂਰੇ ਜੋਰਾਂ ਸ਼ੋਰਾਂ ਨਾਲ ਕਰਨ। ਦੂਸਰਾ, ਜੀਂਦ ਮਹਾ ਰੈਲੀ ਹੋਣੀ ਆ 15 ਨੂੰ ਉਚਾਣਾ ਦੇ ਵਿੱਚ ਨਵੀਂ ਅਨਾਜ ਮੰਡੀ ਤੋਂ। ਮੋਦੀ ਸਰਕਾਰ ਦੇਖ ਲਵੇ ਕਿ ਉੱਥੇ ਕਿਸਾਨਾਂ ਮਜ਼ਦੂਰ ਕਿੰਨਾ ਦੇ ਨਾਲ ਨੇ। ਇੱਕ ਇਤਿਹਾਸਕ ਇਕੱਠ ਹੋਊਗਾ ਹਰਿਆਣੇ ਦੇ ਇਤਿਹਾਸ ਦੇ ਵਿੱਚ ਔਰ ਉਦੋਂ ਕਾ ਬਾਈ ਪਿਪਲੀ ਵਾਲਾ, ਇਹ ਦੋਵੇਂ ਹਰਿਆਣੇ ਦੇ ਇਤਿਹਾਸ ਦੇ ਵਿੱਚ ਵਿਸ਼ਾਲ ਤੇ ਵੱਡੇ ਇਕੱਠ ਸਾਬਤ ਹੋਣੇ ਨੇ। ਮੋਦੀ ਸਰਕਾਰ ਦਾ ਚਿਹਰਾ ਤਾਂ ਇਸ ਕਰਕੇ ਨੰਗਾ ਹੋ ਗਿਆ ਵੀ ਹੁਣ ਜਿਹੜੇ ਸੇਬ ਬੈਲਟ ਆ, ਇਸ ਵੇਲੇ ਜਿਹੜੀਆਂ ਖਬਰਾਂ ਨੇ ਵੀ ਉਹ 1500 ਰੁਪਇਆ ਪ੍ਰਤੀ ਕੁਇੰਟਲ ਘੱਟ ਰੇਟ ਮਿਲ ਰਿਹਾ ਸੇਬ ਵਾਲਿਆਂ ਨੂੰ। ਇਹ ਅਦਾਨੀ ਜੀ ਦੀ ਜਿਹੜੀ ਕੰਪਨੀ ਆ, ਉਹੀ ਪਰਚੇਜ਼ ਕਰ ਰਹੀ ਹੈਗੀ ਆ ਔਰ ਉੱਥੋਂ ਦੀ ਸੇਬ ਐਸੋਸੀਏਸ਼ਨ ਦਾ ਬਿਆਨ ਲੱਗਾ ਹੋਇਆ। ਤਾਂ ਹੁਣ ਚਾਹੀਦਾ ਬੀਬੀ ਕੰਗਣਾ ਰਣੌਤ ਜੀ ਨੂੰ, ਜਿਹੜੇ ਐਮਪੀ ਨੇ।